ਕਲ ਬਾਤੇ ਕੋਈ ਨਹੀਂ ਆ ਉਸਵੇਂ ਮੁੰਡਿਆਂ ਦੀ ਕੋਈ ਮਾੜੀ ਮੋੜ ਫੋਨ ਪਾ ਤੇ ਝਗੜਾ ਕਿਤੇ ਪਰਸਾ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ ਲੜਿਆ ਆਪਸ ਵਿੱਚ ਮੜਾ ਮੋਟ ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾ ਗੋਲਾ ਕੱਢਦੇ ਹੀ ਮੁੰਡੇ ਨੂੰ ਤੁਹਾਨੂੰ ਸਾਦੇ ਹੀ ਉਹ ਸ੍ਰੀ ਹਰਿਆਣੀ ਸਾਹਿਬ ਦਾੜਾ ਮੰਡੀ ਚਲੇ ਗਿਆ ਫੋਨ ਤੇ ਧਮਕੀਆਂ ਦਿੰਦੇ ਧਮਕੀਆਂ ਧੁਕੀਆਂ ਦਿੰਦੇ ਤੇ ਇਹ ਕੱਲਾ ਹੀ ਚਲੇ ਗਿਆ ਤੇ ਜਦੋਂ ਗਿਆ ਤੇ ਇਹਨੇ ਅਗੇ ਦੱਸੋ ਰੋਜ਼ ਮੈਨੂੰ ਗਾਲਾ ਕੱਢਦੇ ਚੱਕਰ ਕੀ ਆ ਇਹ ਮੁੰਡਾ ਵਾਲੀਵਾਲ ਦਾ ਪਲੇਅਰ ਅਸੀਂ ਚੰਗਾ ਚੰਗਾ ਪਰਿਵਾਰ ਦਾ ਅਸੀਂ ਚੰਗਾ ਇੱਕ ਭਰਾ ਦਾ ਕੈਨੇਡਾ ਗਿਆ ਜਦੋਂ ਗਿਆ ਦੇ ਨੇ ਪੁੱਛਿਆ ਉਹਨਾਂ ਕੋਈ ਗੱਲ ਨਹੀਂ ਸੁਣੀ ਮੁੰਡਾ ਸਰਿਆਲੀ ਦਾ ਦਾਦੇ ਮਣੀ ਮਣੀ ਮੁੰਡੇ ਦਾ ਨਾਂ ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ ਇਹ ਡਿੱਗ ਪਿਆ ਦੇ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ ਘਟ ਤੋਂ ਘਟ ਇੱਕ ਦੇਠਣਾ ਤੇ ਉੱਥੇ ਹੀ ਉਹ ਦੇਖਿਆ ਕਿੰਨੇ ਸਾਲ ਦਾ ਸੀ ਇਹ ਸਾਢੇ 16 16 ਸਾਢੇ 16 ਸਾਲ ਦੀ ਉਮਰ ਤੇ ਖਿਡਾਰੀ ਕਹਿੰਦਾ ਸੀ ਵਾਲੀਬਾਲ ਦਾ ਖਿਡਾਰੀ ਇਹ ਇਥੇ ਖੇਡਦਾ ਹੀ ਨਹੀਂ ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ ਜਲੰਧਰ ਅਕੈਡਮੀ 'ਚ ਹਾਂਜੀ ਆਪਾਂ ਪੁਲਿਸ ਤੋਂ ਵੀ ਮੰਗ ਕਰਦੇ ਹਾਂ ਇਹ ਮੰਗ ਕਰਦੇ ਹੋ ਸਖਤ ਸਖਤ ਕਾਰਵਾਈ ਹੋਵੇ ਕਿ ਉਹ ਵਰ ਕੈਦ ਦਿਹਾਉਣੀ ਚਾਹੀਦੀ ਜਾਂ ਫਿਰ ਸੀਰੋ ਜੇ ਬਗਿਆ ਨੂੰ ਨੌਜਵਾਨ ਮਾਪਿਆਂ ਦਾ ਦੋ ਪੋਤੇ ਹੀ ਇੱਕ ਕੈਨੇਡਾ 'ਚ ਤੇ ਵੇੜਾ ਕਰ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ ਸਕੂਲ ਪੜ੍ਹਦੇ ਮੁੰਡੇ ਉਹ ਮਾਰੀ ਮੇਰੇ ਪਹਿਲਾਂ ਗੱਲ ਲਈ ਤੋਂ ਮੈਂ ਬੈਗ ਪਾ ਕੇ ਲੈਣੋਂ ਘਰ ਤਾਂ ਹੈ ਕਬਾਟੂ ਦਾ ਬਾਬਾ ਕਹਿੰਦਾ ਕਿ ਇਹ ਤਾਂ ਕਿੰਨੇ ਦਰ ਮੋੜੇ ਹੋ ਮੈਂ ਨਾ ਕੋਗਾਲੀ ਬੋਤ ਕੋਪੇ ਆਪਾਂ ਉਹ ਤੇਰੇ ਤੇ ਇਹ 35 40 ਜਣੇ ਆਏ ਕੋਈ ਫਰਾ ਸਰੇ ਦੋ ਤਿੰਨ ਹੀ ਹੋਣੇ ਪਰ ਕੋਈ ਮਾਰ ਮਾ ਉਹਨੇ ਇਹ ਵੀ ਜਾਰੀ ਪਹਿਣ ਕੇ ਨਹੀਂ ਪਾ ਜਾਗੇ ਇਹ ਗੱਲ ਹੈ ਇਹ ਗੱਲ ਹੈ ਕੀ ਨਾਮ ਕੀਤਾ ਬੜੀ ਇੱਕ ਵੀ ਸੀ ਇਹ ਪਲੇਅਰ ਵੀ ਸੀ ਇਹ ਬੜੀ ਵੱਡ ਨਾ ਕਿਤੇ ਡੇਟ ਦਾ ਜਿਲੰਧਰ ਸਪੋਰਟਸ ਕੋ ਮਾਰਿਆ ਕਿ ਗਿਲਚਰ ਦੇ ਨਾਤਰ ਕੱਲੇ ਗਿਆ ਵੀਕਰਾਂ ਕੱਲੇ ਗਿਆ ਜਿੱਦਾਂ ਸਪੀਨ ਜਾਂਦਾ ਜਿਵੇਂ ਇੱਥੇ ਕਿ ਸਰਾਲੀ ਜਿਹੜਾ ਕਿ ਸਰਾਲੀ ਪਿੰਡ ਹੈ ਸਰਾਲੀ ਥਾਣਾ ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ ਜਦੋਂ ਉੱਥੇ ਮੌਕੇ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਹਾਂ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁੱਕੇ ਹੈ ਤੇ ਉੱਥੇ ਖੂਨ ਢੁਲਿਆ ਹੋਇਆ ਸੀ ਇਹਦੇ ਤੇ ਕਿਰਚ ਦਾ ਯੂਜ਼ ਕੀਤਾ ਗਿਆ ਮਰਨ ਵਾਲੇ ਦਾ ਨਾਮ ਹੈਗਾ ਵਿਵੇਕਦੀਪ ਸਿੰਘ ਜਿਹੜਾ ਕਿ ਘੱਠੇਪਿੰਡ ਦਾ ਰਹਿਣ ਵਾਲਾ ਪਲੇਅਰ ਸੀ ਮੁੱਲਾ ਸਰ ਹਾਂਜੀ ਕਹਿ ਰਹੇ ਕਿ ਬਾਲੀਬੋਲ ਦਾ ਪਲੇਅਰ ਰਿਹਾ ਤੁਸੀਂ ਸਰ ਕਾਰਨ ਕੋਈ ਮਾਰਨ ਦਾ ਆਕਸੀਜਨ ਜੀ ਇਹਨਾਂ ਦੀ ਆਪਸੀ ਸਕੂਲ ਲੈਵਲ ਦੀ ਰੰਜਿਸ਼ ਭਾਈ ਚਲਦੀ ਆ ਰਹੀ ਸੀ ਤੇ ਐਗਜ਼ੈਕਟ ਇਸਨੂੰ ਆਪਾਂ ਵੈਰੀਫਾਈ ਕਰ ਰਹੇ ਆਂ ਤੇ ਦੋਸ਼ੇ ਦੀ ਪਾਲ ਕਰ ਰਹੇ ਆਂ ਆਪਾਂ ਕਿੰਨੇ ਕੁ ਮੁੰਡੇ ਸੀ ਸਰ ਜਿਨ੍ਹਾਂ ਨੂੰ ਘਟਨਾ ਨਾਲ ਜਾਣ ਦਿੱਤਾ ਲਗਭਗ 5-6 ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾ ਨਾਲ ਜਾਨ ਦਿੱਤਾ ਤੇ ਸੋ ਮੈਡੀਕਲ ਰਿਪੋਰਟ ਪੋਸਟਮੈਨ ਨੂੰ ਭੇਜ ਦਿੱਤਾ ਹਾਂਜੀ ਪੋਸਟਮੈਨ ਨੂੰ ਭੇਜ ਦਿੱਤਾ ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ ਵਿੱਚ ਲੂ ਹੈ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਆ ਤੇ ਇੱਕ ਦਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰੋਡ ਅਪ ਕੀਤੇ ਆ ਉਹਨਾਂ ਤੋਂ ਪੁੱਛ ਗਿਛ ਕਰ ਰਹੇ ਆ ਤੇ ਜਲਦੀ ਆਪਾਂ ਇਹਨੂੰ ਟ੍ਰੇਸ ਕਰ ਲਵਾਂਗੇ ਕੱਲ ਬਾਅਦ ਤੇ ਕੋਈ ਨਹੀਂ ਆਪਸ ਵਿੱਚ ਮੁੰਡਿਆਂ ਦੀ ਕੋਈ ਮਾੜੀ ਮੋੜ ਫੋਨ ਪਾ ਕੇ ਝਗੜਾ ਕਿਤੇ ਪਰਸਾ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ ਲੜੇ ਆਪਸ ਵਿੱਚ ਮਾੜਾ ਮੋਟਾ ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾ ਗੋਲਾ ਕੱਢਦੇ ਸੀ ਮੁੰਡੇ ਨੂੰ ਤੁਹਾਨੂੰ ਸਾਦੇ ਹੀ ਉਹ ਸ੍ਰੀ ਹਰਿਆਣੀ ਸਾਹਿਬ ਦਾੜਾ ਮੰਡੀ ਚਲੇ ਗਿਆ ਹੋ ਤਾਂ ਧਮਕੀਆਂ ਦਿੰਦੇ ਧਮਕੀਆਂ ਧਮਕੀਆਂ ਦਿੰਦੇ ਤੇ ਇਹ ਇਕੱਲਾ ਹੀ ਚਲੇ ਗਿਆ ਜਦੋਂ ਗਿਆ ਤੇ ਇਹਨੇ ਅਗੇ ਦੱਸੋ ਰੋਜ਼ ਮੈਨੂੰ ਘਰ ਕੱਢਦੇ ਚੱਕਰ ਕੀ ਆ ਇਹ ਮੁੰਡਾ ਵਾਲੀਵਾਲ ਦਾ ਪਲੇਅਰ ਅਸੀਂ ਚੰਗਾ ਚੰਗਾ ਪਰਿਵਾਰ ਦਾ ਅਸੀਂ ਚੰਗਾ ਇੱਕ ਭਰਾ ਦਾ ਕੈਨੇਡਾ ਗਿਆ ਤੇ ਜਦੋਂ ਗਿਆ ਤੇ ਇਹਨੇ ਪੁੱਛਿਆ ਉਹਨਾਂ ਕੋਈ ਗੱਲ ਨਹੀਂ ਸੁਣੀ ਮੁੰਡਾ ਸਰਿਆਲੀ ਦਾ ਦੱਸਦੇ ਮਣੀ ਮਣੀ ਮੁੰਡੇ ਦਾ ਨਾਂ ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ ਇਹ ਡਿੱਗ ਪਿਆ ਡੇਕ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ ਘਟ ਤੋਂ ਘਟ ਇੱਕ ਦੇਫੋਣਾ ਤੇ ਉੱਥੇ ਹੀ ਉਹ ਦੇਖੋ ਆ ਕਿੰਨੇ ਸਾਲ ਦਾ ਹੀਰੇ ਸਾਡੇ ਦਾ 16 16 16 ਸਾਲ ਦੀ ਬੁਰੇ ਇੱਕ ਖਿਡਾਰੀ ਕਹਦਾ ਹੀਰੇ ਵਾਲੀ ਵਾਲ ਦਾ ਖਿਡਾਰੀ ਤੇ ਇਹਦੇ ਖੇਡਦਾ ਹੀ ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ ਜਲੰਧਰ ਅਕੈਡਮੀ ਚ ਹਾਂਜੀ ਕੀ ਆਪਾਂ ਪੋਸਟਰ ਵੀ ਮੰਗ ਕਰਦੇ ਹਾਂ ਆਪਾਂ ਮੰਗ ਕਰਦੇ ਉਹ ਸਖਤ ਸਰਕਾਰਵਾਈ ਹੋਵੇ ਕਿ ਨੋ ਨੋ ਰਕਦ ਹੋਣੀ ਚਾਹੀਦੀ ਜੇ ਆਪਾਂ ਸੀਰ ਹੋ ਜੇ ਉਹਦੇ ਬੰਦੇ ਨੂੰ ਨੌਜਵਾਨ ਮਾਪਿਆਂ ਦਾ ਕੰਲਾ ਦੋ ਪੁੱਤੇ ਹੀ ਇੱਕ ਕੈਨੇਡਾ ਚ ਤੇ ਵੇੜੇ ਕਰ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ ਸਕੂਲ ਪਰਦੇ ਮੁੜੇ ਉਹ ਮੈਂ ਮੁੜ ਪਹਿਲਾਂ ਗੱਲ ਲਈ ਤੇ ਮੈਂ ਬੈਗ ਪਾ ਕੇ ਲੈਣੋਂ ਗਰਸਾਏ ਪਰ ਬਾਅਦ ਚੋ ਬਾਅਦ ਸਾਡਾ ਕਿਹਦਾ ਕੰਮ ਕਿੰਨੇ ਦਿਨ ਲੱਗਣਗੇ ਤੇ ਮੈਂ ਨਾ ਕੋ ਗਾਲੀ ਪਾਉਂ ਕੋ ਪਿਆ ਪਾਉਂ ਕਰੀਂਦੇ ਐ ਇਹ 30 40 ਜਣੇ ਆਏ ਕੋਈ ਫਰਾ ਹੋ ਸਰੇ ਦੋ ਤਿੰਨ ਹੀ ਹੋ ਜਾਣੇ ਪਰ ਬਾਅਦ ਉਹਨੇ ਲੈ ਵੀ ਜਾਰੀਓ ਪਹਿਣ ਕੇ ਨਹੀਂ ਪਾ ਜਾਗੇ ਇਹ ਕਿੰਨਾ ਹੈ ਵੀਰ ਦਾ ਉਹ ਵੀ ਇੱਕ ਵੀਸ ਹੈ ਇਹ ਪਲੇਅਰ ਵੀ ਸੀ ਇਹ ਵਾਰੀ ਵੱਲ ਹੈ ਕਿਤੇ ਡੇਟ ਦਾ ਦੇ ਦੇ ਜਰਨੈਲ ਸਪੋਰਟਸ ਨੂੰ ਮਾਰਿਆ ਕੀ ਇੱਕ ਘਰ ਚੋਂ ਹੀ ਨਾ ਤਰਾ ਕੱਲੇ ਗਿਆ ਵੀ ਇਕਰ ਕੱਲੇ ਗਿਆ ਜਸ ਪੀਂ ਜਾਂਦਾ ਜਿਵੇਂ